Welcome. ਅਸੀਂ ਚੱਲੇ ਹਾਂ ਗੁਰਦੁਆਰਾ ਗਰਨਾ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਲੋਕ ਲਾ ਰਹੇ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ। ਅਸੀਂ ਚੱਲੇ ਹਨੇਰੇ 'ਚ, ਚੰਦਰਮੇ ਦੀ ਲੋ। ਹਾਂਜੀ ਦੋਸਤੋ, ਦੇਖੋ ਸਾਡਾ ਗੁਰਦੁਆਰਾ ਸਾਹਿਬ ਸ੍ਰੀ ਗਰਨਾ ਸਾਹਿਬ ਤੇ ਵਿਸਾਖੀ ਤੇ ਬਹੁਤ ਸੋਹਣੀਆਂ ਰੌਣਕਾਂ ਲੱਗੀਆਂ, ਝੂਲੇ ਬਹੁਤ ਤਰ੍ਹਾਂ ਤਰ੍ਹਾਂ ਦੇ ਝੂਲੇ ਲੱਗੇ ਆ ਤੇ ਅਸੀਂ ਪਹੁੰਚੇ ਰਸ਼ ਵਿੱਚੋਂ ਨਿਕਲ ਕੇ, ਬਹੁਤ ਜ਼ਿਆਦਾ ਸੰਗਤ ਸੀਗੀ, ਬਹੁਤ ਜ਼ਿਆਦਾ। ਤੇ ਆਹ ਦੇਖੋ ਤੁਸੀਂ ਸਾਰਾ ਹੀ ਮਾਹੌਲ ਗੁਰੂ ਘਰ ਦਾ। ਗੁਰੂ ਘਰ ਕੀਰਤਨ ਚੱਲ ਰਿਹਾ, ਦੀਵਾਨ ਸਜੇ ਸੀਗੇ। ਰਾਤ ਦੇ ਦੀਵਾਨ ਤੇ ਅਸੀਂ ਗਏ ਸੀਗੇ। ਰਾਤ ਦੇ ਦੀਵਾਨ ਤੇ ਬਹੁਤ ਸੋਹਣਾ ਕੀਰਤਨ ਹੁੰਦਾ, ਢਾਡੀ ਕਵੀਸ਼ਰੀ ਉੱਥੇ ਆਉਂਦੇ ਨੇ। ਦਰਬਾਰ ਸਾਹਿਬ ਤੋਂ ਕਥਾਵਾਚਕ ਤੇ ਦਰਬਾਰ ਸਾਹਿਬ ਤੋਂ ਕੀਰਤਨ ਕਰਨ ਵਾਲੇ ਆਉਂਦੇ। ਅਸੀਂ ਦਰਸ਼ਨ ਕੀਤੇ, ਰਸ਼ ਬਹੁਤ ਜ਼ਿਆਦਾ ਸੀ, ਅਸੀਂ ਤਾਂ ਹਾਲ ਵਿੱਚ ਹੀ ਬੈਠ ਗਏ ਸੀਗੇ, ਘੁੰਮੇ ਘਾਮੇ ਨਹੀਂ ਅਸੀਂ ਮੇਲਾ। ਉਸ ਤੋਂ ਬਾਅਦ ਅਸੀਂ ਮੱਥਾ ਟੇਕਿਆ ਪਹਿਲਾਂ, ਮੱਥਾ ਟੇਕ ਕੇ ਫਿਰ ਅਸੀਂ ਲੰਗਰ ਛਕਿਆ। ਲੰਗਰ ਹਾਲ ਦੇਖੋ ਸਾਡੇ ਗੁਰਦੁਆਰਾ ਸਾਹਿਬ ਦਾ ਕਿੰਨਾ ਵੱਡਾ ਭਰਿਆ ਪਿਆ ਲੰਗਰ ਹਾਲ। ਸਾਰੇ ਝੂਲੇ ਲੱਗੇ ਆ। ਵਾਪਸੀ ਤੇ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਥੋੜ੍ਹੀ।